ਸੁਰਖਪੁਰ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ। ਸੁਖਵਿੰਦਰ ਕੌਰ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ। ਬਲਾਕ ਢਿਲਵਾਂ ਦੇ ਪਿੰਡ ਸੁਰਖਪੁਰ ਦੇ ਵਸਨੀਕ ਆਪਸੀ ਭਾਈਚਾਰਕ ਸਾਂਝ ਦਾ ਸਬੂਤ ਦਿੰਦੇ ਹੋਏ ਪਿੰਡ ਦੀ ਸਮੁੱਚੀ ਪੰਚਾਇਤ ਦੀ ਸਰਬਸੰਮਤੀ ਨਾਲ ਚੋਣ ਕਰ ਲਈ। ਇਸ ਮੌਕੇ ਸਰਬਸੰਮਤੀ ਨਾਲ ਸੁਖਵਿੰਦਰ ਕੌਰ ਨੂੰ ਸਰਪੰਚ, ਰਿਤੂ ਰਾਣੀ, ਗੁਰਪ੍ਰੀਤ ਸਿੰਘ, ਭਜਨ ਕੌਰ, ਹਰਵਿੰਦਰ ਸਿੰਘ, ਜਗਦੀਪ ਕੌਰ, ਮਨਜਿੰਦਰ ਕੌਰ, ਲਸ਼ਕਰ ਸਿੰਘ ਸਾਰੇ ਪੰਚ ਚੁਣੇ ਗਏ। ਇਸ ਸਰਬਸੰਮਤੀ ਲਈ ਸਰਵਨ ਸਿੰਘ ਔਜਲਾ, ਮੇਜਰ ਸਿੰਘ ਸਰਪੰਚ, ਮਹਿੰਦਰ ਸਿੰਘ ਪਿੰਦਾ, ਮਹਿੰਦਰ ਸਿੰਘ ਨੰਬਰਦਾਰ, ਡਾਕਟਰ ਜਗੀਰ ਸਿੰਘ, ਜੋਗਿੰਦਰ ਸਿੰਘ ਮਾਧੋ, ਸਵਰਨ ਸਿੰਘ ਸੱਪਲ, ਇਕਬਾਲ ਮੁਹੰਮਦ, ਚਰਨਦਾਸ, ਬਲਜਿੰਦਰ ਸਿੰਘ ਔਜਲਾ ਆਦਿ ਦੀ ਵਿਸ਼ੇਸ਼ ਯੋਗਦਾਨ ਰਿਹਾ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰਪੰਚ ਸਾਹਿਬ, ਅੱਜ ਤੁਹਾਨੂੰ ਸਰਬਸੰਮਤੀ ਨਾਲ ਅ, ਚੁਣਿਆ ਗਿਆ, ਕੀ ਕਹਿਣਾ ਚਾਹੋਗੇ ਇਸ ਨੂੰ?
ਹਾਂਜੀ, ਪਿੰਡ ਵਾਲਿਆਂ ਨੇ ਮਾਣ ਦਿੱਤਾ ਸਾਨੂੰ, ਧੰਨਵਾਦ ਪਿੰਡ ਵਾਲਿਆਂ ਦਾ, ਸਾਰਿਆਂ ਦਾ। ਸਰਬਸੰਮਤੀ ਨਾਲ ਸਾਨੂੰ ਚੁਣਿਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਤੇ ਨਾਲ ਤੁਰਾਂਗੇ ਜਿੱਦਾਂ ਵੀ ਸਾਰਿਆਂ ਦੇ ਨਾਲ ਹੀ। ਹਾਂਜੀ, ਵਾਹਿਗੁਰੂ ਜੀ ਕਾ
ਭਾਜੀ, ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ।
ਇਹ ਤੁਹਾਨੂੰ ਅੱਜ ਸਰਬਸੰਮਤੀ ਨਾਲ ਮੈਂਬਰ ਪੰਚਾਇਤ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਮੇਰੇ ਸ਼ਿੰਦੇ ਵੀਰ ਦਾ ਸਪੈਸ਼ਲੀ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਕੀਤਾ। ਅਸੀਂ ਦਿਲੋਂ ਧੰਨਵਾਦੀ ਹਾਂ ਜੀ ਇਹਨਾਂ ਦਾ।
ਕੀ ਨਾਮ ਹੈ ਭਾਜੀ ਤੁਹਾਡਾ?
ਲਸ਼ਕਰ ਸਿੰਘ ਜੀ।
ਅੱਜ ਤੁਹਾਨੂੰ ਦੂਸਰੀ ਵਾਰੀ ਸਰਬਸੰਮਤੀ ਨਾਲ ਮੈਂਬਰ ਪੰਚਾਇਤ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਲਸ਼ਕਰ ਸਿੰਘ ਸਰਪੰਚ ਦਾ ਮੈਂਬਰ ਮੈਂਬਰ ਚੁਣਿਆ ਗਿਆ ਹਾਂ। ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ। ਬਾਕੀ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹਨੂੰ ਸੰਗਤ ਦੀ ਸੇਵਾ ਬਖਸ਼ੀ ਆ। ਮੈਂ ਆਪਣੇ ਤਨ ਮਨ ਨਾਲ ਇਹ ਸੇਵਾ ਨਿਭਾਉਂਗਾ ਕਿਸੇ ਦਾ।
ਇਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਰਿਤੂ ਰਾਣੀ।
ਤੁਹਾਨੂੰ ਮੈਂਬਰ ਪੰਚਾਇਤ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਨੂੰ ਰਣਜੀਤ ਦੀਦੀ ਨੇ ਬਹੁਤ ਸਮਾਨ ਦਿੱਤਾ ਮੇਰਾ ਕੀਤਾ ਵੀ ਤੂੰ ਖੜੀ ਹੋ। ਇਸ ਕਰਕੇ ਮੈਂ ਮੈਂਬਰ ਪੰਚਾਇਤਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਨੂੰ ਉਹਨਾਂ ਨੇ ਚੁਣਿਆ ਮੈਨੂੰ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਭਜਨ ਕੌਰ ਹੈ।
ਤੁਸੀਂ ਅੱਜ ਸਰਬਸੰਮਤੀ ਨਾਲ ਮੈਂਬਰ ਪੰਚਾਇਤ ਚੁਣੇ ਗਏ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਚਾਇਤ ਮੈਂਬਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪਿੰਡ ਦਾ। ਮੈਨੂੰ ਰਣਜੀਤ ਹੋਣਾ ਨੇ, ਪਹਿਲੇ ਸਰਪੰਚਾਂ ਮੈਂਬਰਾਂ ਨੇ ਬਹੁਤ ਮਾਣ ਇੱਜ਼ਤ ਦਿੱਤਾ ਕਿ ਮੈਨੂੰ ਦੁਬਾਰਾ ਫੇਰ ਚੁਣਿਆ ਗਿਆ ਵਾ। ਬਹੁਤ ਵਧੀਆ ਵਾ, ਪਿੰਡ ਦੇ ਵਿੱਚ ਬਹੁਤ ਵਧੀਆ ਵਿਕਾਸ ਕਰਾਂਗੇ, ਰਲ ਮਿਲ ਕੇ ਸਹਿਮਤੀ ਦੇ ਨਾਲ ਸਾਰੇ ਕੰਮ ਵਧੀਆ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਪ ਕੌਰ ਆ, ਡਾਕਟਰ ਆਫ ਬਲਦੇਵ ਸਿੰਘ, ਸਿਸਟਰ ਅਨੋਖ ਸਿੰਘ। ਅ, ਮੈਂ ਧੰਨਵਾਦ ਕਰਦੀ ਹਾਂ ਸਾਰੇ ਲਾਭੇ ਗਿਆਂ ਦਾ, ਆਪਣੀ ਗਲੀ ਦਾ, ਜਿਨ੍ਹਾਂ ਨੇ ਇੰਨਾ ਮਾਣ ਦਿੱਤਾ, ਇੰਨਾ ਭਰੋਸਾ ਕੀਤਾ ਕਿ ਹਾਂ ਵੀ ਮਤਲਬ ਨਵੇਂ ਹੁੰਦਿਆਂ ਸਾਰ ਵੀ ਮਤਲਬ ਮੌਕਾ ਦਿੱਤਾ ਖੜੇ ਹੋਣ ਦਾ।